एक पत्थर की भी तकदीर बदल सकती है, शर्त यह है कि उसे सलीके से तराशा जाए। ਸਤਿਕਾਰਯੋਗ ਦੋਸਤੋ, ਜੇ ਸਲੀਕੇ ਨਾਲ ਤਰਾਸ਼ਣ ਵਾਲੇ ਹੀ ਪਰੇਸ਼ਾਨ ਹੋਣ, ਉਹਨਾਂ ਨਾਲ ਹੀ ਕੋਈ ਸਲੀਕੇ ਨਾਲ ਨਾ ਵਰਤੇ, ਹਾਕਮ ਦੁਸ਼ਮਣਾਂ ਵਰਗੇ ਹੋ ਜਾਣ, ਫਿਰ ਉਹ ਪੱਥਰ ਨੂੰ ਸਲੀਕੇ ਨਾਲ ਕਿਵੇਂ ਤਰਾਸ਼ਣਗੇ? ਮੇਰੀ ਮੁਰਾਦ ਹੈ ਪੰਜਾਬ ਦੇ ਉਹਨਾਂ ਵੱਧ ਪੀੜਤ ਸਰਕਾਰੀ ਅਧਿਆਪਕਾਂ ਤੋਂ, ਦਫ਼ਤਰੀ ਸਟਾਫ ਤੋਂ, ਜਿਨ੍ਹਾਂ ਤੇ ਕਾਨੂੰਨ ਨਾਂ ਦੀ ਕੋਈ ਚੀਜ਼ ਲਾਗੂ ਨਹੀਂ ਤੇ ਉਹ ਰੋਜ਼ ਸੜਕਾਂ ਤੇ ਕੁੱਟ ਖਾਣ ਲਈ ਮਜਬੂਰ ਨੇ, ਅੱਤ ਦੀ ਸਰਦੀ ਸੜਕਾਂ ਤੇ ਸੌਣ ਲਈ ਮਜਬੂਰ ਨੇ। ਮੈਂ ਗੱਲਬਾਤ ਕਰਨ ਜਾ ਰਿਹਾ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਕੰਮ ਕਰਦੇ ਕੰਪਿਊਟਰ ਫੈਕਲਟੀਜ਼ ਦੀ, NSQF ਅਧਿਆਪਕ ਦੀ, ਵਲੰਟੀਅਰਸ, ਟੀਚਰਸ, ਸਪੈਸ਼ਲ ਐਜੂਕੇਟਰ, ਦਫ਼ਤਰੀ ਸਟਾਫ ਤੇ ਮਿਡ ਡੇ ਮੀਲ ਵਰਕਰ। ਇਹਨਾਂ ਦੀ ਗਿਣਤੀ ਤਕਰੀਬਨ 75,000 ਬਣਦੀ ਹੈ। ਔਰ ਸਭ ਤੋਂ ਪਹਿਲਾਂ ਕੰਪਿਊਟਰ ਟੀਚਰ ਦੀ ਗੱਲ ਕਰਦੇ ਹਾਂ। ਇਹ ਪਿਛਲੇ 20 ਕੁ ਸਾਲ ਤੋਂ ਸਰਕਾਰੀ ਸਕੂਲਾਂ 'ਚ ਕੰਮ ਕਰਦੇ ਆ। ਬਹੁਤ ਨਿਗੂਣੀ ਜਿਹੀ ਤਨਖਾਹ ਤੋਂ ਇਹਨਾਂ ਦਾ ਕੰਮ ਸ਼ੁਰੂ ਹੋਇਆ ਸੀ ਔਰ ਕਈ ਵਾਰੀ ਪੱਕੇ ਹੋਣ ਦੀ ਆਸ ਨਾਲ ਜਾਂ ਚੰਗੇ ਭਵਿੱਖ ਦੀ ਆਸ ਨਾਲ ਇੱਕ ਚੰਗਾ ਪ੍ਰੋਫੈਸ਼ਨ ਸਮਝ ਕੇ ਬਹੁਤ ਸਾਰੇ ਕੰਪਿਊਟਰ ਫੈਕਲਟੀ ਜਿਹੜੇ, ਉਹਨਾਂ ਵਿੱਚੋਂ ਲੋਕਾਂ ਨੇ ਪ੍ਰਾਈਵੇਟ ਕੰਪਨੀ ਵਿੱਚੋਂ, ਜਿਵੇਂ ਇਨਫੋਸਿਸ ਕੰਪਨੀ ਵਿੱਚੋਂ ਵੀ ਆਪਣੀਆਂ ਨੌਕਰੀਆਂ ਛੱਡ ਕੇ ਇੱਧਰ ਜੁਆਇਨ ਕੀਤਾ। ਔਰ ਜੇ ਉਹ ਅੱਜ ਉੱਧਰ ਹੁੰਦੇ ਤੇ ਸ਼ਾਇਦ 3-4 ਲੱਖ ਮਹੀਨੇ ਦਾ ਲੈਂਦੇ। ਇਹਨਾਂ ਦੀ ਗਿਣਤੀ ਜਿਹੜੇ ਕੰਪਿਊਟਰ ਫੈਕਲਟੀ ਹੈ, 7172 ਸੀ, ਜਿਨ੍ਹਾਂ ਵਿੱਚੋਂ 100 ਦੇ ਲਗਭਗ ਅਕਾਲ ਪੁਰਖ ਨੂੰ ਪਿਆਰਾ ਹੋ ਗਿਆ ਤੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਇੱਕ ਦੁੱਕੀ ਨਹੀਂ ਮਿਲੀ। ਇਹ ਅੱਜ ਕੱਲ੍ਹ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ 'ਚ ਰਾਤ ਦਿਨ ਸੜਕਾਂ ਤੇ ਪੁਲਿਸ ਦੀਆਂ ਹੂਜਾਂ ਖਾਣ ਲਈ ਵੀ ਮਜਬੂਰ ਨੇ ਤੇ ਠੰਡ 'ਚ ਸੜਕਾਂ ਤੇ ਸੌਣ ਲਈ ਵੀ ਮਜਬੂਰ ਨੇ।
ਇਹਨਾਂ ਨਾਲ 2011 ਵਿੱਚ ਬਕਾਇਦਾ ਸਰਕਾਰੀ ਚਿੱਠੀਆਂ ਰਾਹੀਂ ਵਾਅਦਾ ਹੋਇਆ ਸੀ ਵੀ ਤੁਹਾਨੂੰ ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਵੋਕੇਸ਼ਨਲ ਮਾਸਟਰਜ਼ ਕੰਮ ਕਰਦੇ ਆ, ਉਹ ਗ੍ਰੇਡ ਮਿਲੇਗਾ। ਸੁਸਾਇਟੀ ਅਧੀਨ, ਜਿਹੜੀ ਪਿਕਟ ਸੁਸਾਇਟੀ ਹੈ, ਉਹਦੇ ਅਧੀਨ ਹੀ ਰਹੋਗੇ, ਪਰ ਸਾਰੇ ਹੀ CSR ਜਿਹੜੇ ਸਿਵਲ ਸਰਵਿਸਿਜ਼ ਰੂਲ ਹੈ, ਉਹਦੇ ਅਧੀਨ ਤੁਹਾਨੂੰ ਲਾਭ ਮਿਲੇਗਾ, ਸਾਰੇ ਭੱਤੇ ਮਿਲਣ ਯੋਗ ਹੋਣਗੇ। ਇੱਕ ਵਾਰੀ ਲਾਗੂ ਕਰਕੇ ਮੁੜ ਕੇ ਸਰਕਾਰ ਪਿਛਾਂਹ ਹਟਦੀ ਗਈ। ਖਾਸ ਕਰਕੇ ਜਿਹੜਾ ਇਹਨਾਂ ਦੇ ਛੇਵਾਂ ਪੇ ਕਮਿਸ਼ਨ ਲਾਗੂ ਹੋਣਾ ਸੀ, ਉਹ ਇਹ ਸਰਕਾਰ ਜਿਹੜੀ ਹੋਣ ਵਾਲੀ ਆ, ਉਹ ਨਹੀਂ ਕਰ ਰਹੀ। ਤੇ ਇਹਨਾਂ ਦੀ ਬਣਦੀ ਤਨਖਾਹ ਤੋਂ ਲਗਭਗ ਇਹਨਾਂ ਨੂੰ ਅੱਧਾ ਮਿਲ ਰਿਹਾ ਹੈ। ਔਰ ਪੋਜੀਸ਼ਨ ਇਹ ਹੈ ਵੀ ਜੇ ਇਹਨਾਂ ਚੋਂ ਕੱਲ੍ਹ ਨੂੰ ਕੋਈ ਰਿਟਾਇਰ ਹੋ ਜਾਂਦਾ, ਕੁਝ ਹੋ ਵੀ ਗਏ ਹੋਣਗੇ, ਕਿਉਂਕਿ ਜਿਹੜਾ ਵੱਡੀ ਉਮਰ 'ਚ ਆਇਆ, ਉਹ 20 ਕੁ ਸਾਲ ਸਰਵਿਸ ਕਰਦਾ। ਐਵਰੇਜ ਸਰਵਿਸ ਜਿਹੜੀ ਆ, ਉਹ ਅਧਿਆਪਕ ਦੀ ਸੈਕੰਡਰੀ ਸਕੂਲਾਂ ਵਿੱਚ 27-28 ਸਾਲ ਹੀ ਹੁੰਦੇ ਆ, ਤੇ ਬਾਕੀਆਂ ਦੇ ਵੀ ਦੋ ਤਿਹਾਈ ਹਿੱਸਾ ਸਰਵਿਸ ਕਰ ਚੁੱਕੇ ਜਿਹੜੇ 20 ਸਾਲ ਕਰ ਗਏ। ਤੇ ਸਰਕਾਰ ਇੰਨੀ ਢੀਠ ਆ ਵੀ ਇਹਨਾਂ ਦੀ ਕੋਈ ਗੱਲਬਾਤ ਸੁਣਨ ਦੀ ਬਜਾਏ ਐਵੇਂ ਡੰਗ ਟਪਾਊ ਢੰਗ ਨਾਲ, ਜਿਵੇਂ ਇਹ ਕਹਿੰਦੀ ਹੈ ਤੁਹਾਨੂੰ 58 ਸਾਲ ਤੱਕ ਕੱਢਿਆ ਨਹੀਂ ਜਾਊ, ਉਹ ਆਲਰੇਡੀ ਜਿਹੜੇ ਸਰਵਿਸ ਰੂਲ ਲਾਗੂ ਹੋ ਗਏ ਜਦੋਂ, ਫਿਰ ਕੌਣ ਕੱਢਣ ਵਾਲਾ ਇਹਨਾਂ ਨੂੰ ਜੰਮਿਆ? ਸੋ ਇਹਨਾਂ ਨਾਲ ਵੱਡਾ ਧੱਕਾ ਹੋਇਆ, ਇਹ ਲੜਾਈ ਦੇ ਮੈਦਾਨ 'ਚ ਨੇ। ਔਰ ਇਹ ਇਸ ਵੇਲੇ ਇਹੋ ਹੀ ਮੰਗ ਕਰਦੇ ਆ ਵੀ ਸਾਡੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕਰਕੇ ਤੇ ਸਾਨੂੰ ਬਣਦੇ ਸਾਰੇ ਲਾਭ ਬਕਾਏ ਸਮੇਤ ਦਿੱਤੇ ਜਾਣ, ਤਾਂ ਕਿ ਸਾਡੀ ਵੀ ਇੱਜ਼ਤ ਇੱਕ ਅਧਿਆਪਕਾਂ ਵਾਲੀ ਹੋਵੇ। ਅਗਲਾ ਕੇਡਰ ਆ NSQF, National Skills Qualification Framework scheme ਅਧੀਨ ਇਹ ਕੋਈ 2633 ਦੀ ਗਿਣਤੀ 'ਚ ਅਧਿਆਪਕ ਨੇ, ਜਿਹੜੇ ਵੱਖ-ਵੱਖ ਟ੍ਰੇਡ, ਕੋਈ ਮੋਟਰ ਮਕੈਨਿਕ, ਕੋਈ military training, security training, beauty parlour, so and so, ਜਿੰਨੇ ਵੀ ਆਪਾਂ ਕਿੱਤਾਕਾਰੀ ਕੋਰਸ ਕਹਿੰਦੇ ਆ, ਕਰਾ ਰਹੇ ਨੇ। ਇਹਨਾਂ ਨੂੰ 22 ਕੰਪਨੀਆਂ ਅਧੀਨ ਆਊਟਸੋਰਸ ਤੇ। ਤੁਸੀਂ ਅੰਦਾਜ਼ਾ ਕਰੋ ਵੀ 2633 ਇਹਨਾਂ ਦੀ ਗਿਣਤੀ ਹੈ ਤੇ 22 ਕੰਪਨੀਆਂ, ਇਹਦਾ ਮਤਲਬ ਇੱਕ ਕੰਪਨੀ ਨੂੰ 125 ਅਧਿਆਪਕ ਆਉਂਦਾ, ਕੰਪਨੀ ਵੀ ਇੱਕ ਨਹੀਂ। ਇਹਨਾਂ ਨੂੰ 17,000 ਰੁਪਏ, 550 ਰੁਪਈਆ ਵੀ ਦਿਹਾੜੀ ਨਹੀਂ ਬਣਦੀ। ਔਰ ਇਹਨਾਂ ਚੋਂ ਬਹੁਤ ਸਾਰੇ ਬੀਟੈਕ ਨੇ, ਡਿਪਲੋਮਾ ਹੋਲਡਰ, ਚੰਗੀਆਂ ਕੁਆਲੀਫਿਕੇਸ਼ਨਾਂ ਵਾਲੇ ਆ।
ਔਰ ਜਿਹੜੀ ਸਾਡੇ ਗੁਆਂਢ ਹਰਿਆਣਾ ਸਰਕਾਰ ਆ, ਉਹ ਉੱਥੇ 33,550 ਰੁਪਏ ਤੇ 5% ਵਾਧਾ ਦਿੰਦੀ ਆ ਹਰ ਸਾਲ। ਔਰ ਇਹਨਾਂ ਦੀ ਮੰਗ ਵੀ ਇਹਨਾਂ ਕੋਈ ਵੱਡੀ ਨਹੀਂ ਰੱਖੀ ਵੀ ਰੈਗੂਲਰ ਕਰ ਲਓ, ਸਾਨੂੰ ਜਿੰਨੇ ਸਕੇਲ ਬਣਦੇ ਉਹ ਦਿਓ, ਆਂਹਦੇ ਵੀ ਸਾਨੂੰ ਹਰਿਆਣੇ ਜਿੰਨੀ ਤਨਖਾਹ ਦੇ ਦਿਓ ਤੇ ਨਾਲ ਸਾਨੂੰ ਕੰਪਨੀਆਂ ਬਾਹਰ ਕੱਢ ਦਿਓ, ਸਾਨੂੰ ਸਰਕਾਰ ਆਪਣੇ ਅਧੀਨ ਕਰ ਲਵੇ, ਇਸੇ ਬੇਸ ਤੇ ਹੀ ਅਜੇ ਠੇਕੇ ਤੇ ਰੱਖੇ। ਇਹ ਇੰਨੀ ਸਧਾਰਨ ਮੰਗ ਕਰਦੇ ਆ, ਪਰ ਸਰਕਾਰ ਬਿਲਕੁਲ ਢੀਠ ਹੋਈ ਪਈ ਹੈ, ਕੋਈ ਸੁਣਨ ਲਈ ਤਿਆਰ ਨਹੀਂ। ਇੱਕ ਕੇਡਰ ਆ ਜਿਹਨੂੰ ਆਪਾਂ ਮੋਟੇ ਤੌਰ ਤੇ, ਉਹਦੇ ਵਿੱਚ ਅਗਾਂਹ ਕਿੰਨੇ ਕੇਡਰ ਆਉਂਦੇ, ਵਲੰਟੀਅਰਸ ਟੀਚਰ ਕਹਿ ਸਕਦੇ ਆ। ਉਹਨਾਂ ਦੀ ਗਿਣਤੀ 13,000 ਆ। ਉਹਨਾਂ ਚੋਂ 1000 IEV, ਕੋਈ 6200 ਆ EGS, AIE, STR ਔਰ ਕੋਈ 5200 ਆ ਸਿੱਖਿਆ ਪ੍ਰੋਵਾਈਡਰ। ਇਹਨਾਂ ਨੂੰ ਸਾਰਿਆਂ ਨੂੰ ਵਲੰਟੀਅਰ ਟੀਚਰ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਸੀ ਪਹਿਲੋਂ। ਔਰ ਇਹ ਵੀ ਪਿਛਲੇ 15 ਕੁ ਸਾਲ ਤੋਂ ਲਗਾਤਾਰ ਸੰਘਰਸ਼ 'ਚ ਰਹੇ ਆ, ਅੱਜ ਵੀ ਨੇ। ਭਾਵੇਂ ਇਹ ਸਰਕਾਰ ਨੇ ਜਿਵੇਂ ਕਿਸੇ ਨੂੰ ਥਕਾ ਦੇਈਦਾ ਤੇ ਉਹ ਇੱਕ ਰੈਗੂਲਰ ਕਰਨ ਦੀ ਲਾਲਾ ਲਾਲਾ ਕੀਤੀ ਆ, ਹਾਲਾਂਕਿ ਉਹ ਰੈਗੂਲਰ ਦੇ ਹੋਣ ਦੇ ਨਾਤੇ ਜਿਹੜੀ ਤਨਖਾਹ ਬਣਦੀ ਆ, ਜਿਹੜੀਆਂ ਉਹਨਾਂ ਨੂੰ ਫੈਸਿਲਿਟੀਜ਼ ਬਣਦੀਆਂ, ਉਹਦੇ ਨੇੜੇ ਤੇੜੇ ਵੀ ਨਹੀਂ ਕਿਤੇ। ਇਹਨਾਂ ਨੂੰ 15,000, ਕਿਸੇ ਨੂੰ 18,000, ਕਿਸੇ ਨੂੰ 22,000, ਸਮਝ ਲਓ ਵੀ 500 ਤੋਂ ਲੈ ਕੇ 600-700 ਰੁਪਈਆ ਦਿਹਾੜੀ ਇਹਨਾਂ ਨੂੰ ਮਿਲਦੀ ਹੈ। ਰਿਟਾਇਰ ਹੋਣ ਤੇ ਜਾਂ ਡੈਥ ਹੋਣ ਤੇ ਕਿਸੇ ਕਿਸਮ ਦਾ ਕੋਈ ਬੈਨੀਫਿਟ ਨਹੀਂ, ਮਤਲਬ ਸੁੱਕੇ ਸਾਣੇ ਘਰਾਂ ਨੂੰ ਜਾਣਗੇ। ਔਰ ਇਹ ਅਧਿਆਪਕ ਜਿਹੜੇ ਆ, ਇਹ ਵੀ ਪਿਛਲੇ ਲੰਮੇ ਸਮੇਂ ਤੋਂ ਪੀੜਤ ਆ। ਤੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਨਹੀਂ ਸੀ ਆਈ ਤੇ ਉਦੋਂ ਇਹਨਾਂ ਦੇ ਜਿਹੜੇ ਹੁਣ ਮੰਤਰੀ ਨੇ, ਖੁਦ ਮੁੱਖ ਮੰਤਰੀ ਆ, ਖੁਦ ਧਰਨਿਆਂ 'ਚ ਬਹਿੰਦੇ ਸੀ ਔਰ ਆਂਹਦੇ ਸੀ ਇਹ ਚੁਟਕੀ 'ਚ ਕੰਮ ਕਰਨ ਵਾਲਾ। ਇੱਕ ਹੋਰ ਕੈਟੇਗਰੀ ਆ ਜਿਹੜੀ ਅਬਨੋਰਮਲ ਬੱਚਿਆਂ ਨੂੰ ਪੜ੍ਹਾਉਂਦੀ ਆ, ਉਹ ਆ ਸਪੈਸ਼ਲ ਐਜੂਕੇਟਰ ਉਹਨਾਂ ਨੂੰ ਕਹਿੰਦੇ ਆ। ਔਰ ਉਹਨਾਂ ਦੀ ਗਿਣਤੀ ਜਿਹੜੀ ਆ ਉਹ 383 ਆ। ਉਹਨਾਂ ਚੋਂ 27 ਜ਼ਿਲ੍ਹਾ ਲੈਵਲ ਤੇ ਡਿਸਟ੍ਰਿਕਟ ਕੋਆਰਡੀਨੇਟਰ ਤੌਰ ਤੇ ਕੰਮ ਕਰਦੇ ਆ ਤੇ 356 ਜਿਹੜੇ ਆ ਉਹ ਬਲਾਕਾਂ 'ਚ ਜਾ ਕੇ ਜਿਹੜੇ ਸਕੂਲ ਨੇ ਵੱਖ-ਵੱਖ, ਜਿੱਥੇ ਇਹਨਾਂ ਦੇ ਸੈਂਟਰ ਬਣਾਏ ਗਏ ਆ, 8-10 ਸੈਂਟਰ ਤਕਰੀਬਨ ਹਰੇਕ ਬਲਾਕ 'ਚ ਆ, ਉਹਨਾਂ 'ਚ ਰੋਜ਼ ਕਦੀ ਉੱਥੇ, ਕਦੀ ਉੱਥੇ, ਜਾਂ ਕੁਝ ਘੰਟੇ ਉੱਥੇ, ਕੁਝ ਘੰਟੇ ਉੱਥੇ, ਇੱਦਾਂ ਜਾ ਕੇ ਪੜ੍ਹਾਉਂਦੇ ਆ।
ਔਰ ਉਹ ਵੀ ਪਿਛਲੇ 10 ਸਾਲ ਤੋਂ ਇੱਕ ਆਪਣੇ ਬਕਾਇਦਾ ਜਿਹੜੇ ਟ੍ਰੇਨਿੰਗ ਦੇ ਡਿਪਲੋਮੇ ਆ, 2 ਸਾਲ ਦਾ, ਸਾਲ ਦਾ, ਉਹ ਲੈ ਕੇ ਇਹ ਕੰਮ ਕਰ ਰਹੇ ਆ ਤੇ ਉਹਨਾਂ ਨੂੰ 25,000 ਰੁਪਇਆ ਮਿਲਦਾ। ਪਿਛਲੇ 6 ਸਾਲ ਤੋਂ ਉਹਨਾਂ ਦੀ ਤਨਖਾਹ ਵਿੱਚ ਇੱਕ ਪੈਸਾ ਵਾਧਾ ਨਹੀਂ ਹੋਇਆ। ਔਰ ਸਾਡੇ ਹੀ ਪੰਜਾਬ ਦਾ ਹਿੱਸਾ ਜਿਹੜਾ ਯੂਨੀਅਨ ਟੈਰੀਟਰੀ ਚੰਡੀਗੜ੍ਹ ਆ, ਉੱਥੇ ਇਹਨਾਂ ਅਧਿਆਪਕਾਂ ਨੂੰ 56,000 ਮਿਲਦਾ, ਜਦੋਂ ਕਿ ਇਹਨਾਂ ਨੂੰ 25,000 ਮਿਲਦਾ। ਅੰਦਾਜ਼ਾ ਲਾਓ। ਸੁਪਰੀਮ ਕੋਰਟ ਨੇ ਵੀ ਪਿਛਲੇ ਸਮੇਂ 'ਚ ਇਹਨਾਂ ਦੇ ਹੱਕ 'ਚ ਇੱਕ ਕੇਸ ਕੀਤਾ ਵੀ ਇਹਨਾਂ ਨੂੰ ETT ਵਾਲਾ ਗ੍ਰੇਡ ਦਿੱਤਾ ਜਾਵੇ। ਉਸੇ ਤਰ੍ਹਾਂ ਇਹਨਾਂ ਨੂੰ ਜਿੰਨੀਆਂ ਪੋਸਟਾਂ ਹੋਰ ਬਣਦੀਆਂ, ਔਰ ਲਗਭਗ 4000 ਪੋਸਟ ਸਾਡੇ ਪੰਜਾਬ 'ਚ ਹੋਰ ਬਣਦੀ ਹੈ, 4000 ਬੱਚਿਆਂ ਨੂੰ ਹੋਰ ਰੁਜ਼ਗਾਰ ਦੇਣਾ ਬਣਦਾ। ਜਿਹੜੀ ਸਰਕਾਰ ਵਧੀਆ ਐਜੂਕੇਸ਼ਨ ਦੇਣ ਦੇ ਦਾਅਵੇ ਕਰਦੀ ਹੈ, ਪਰ ਉਹ ਇਹ ਪੋਸਟ ਭਰ ਨਹੀਂ ਰਹੀ ਬਾਕੀ ਪੋਸਟਾਂ ਤਰ੍ਹਾਂ, ਔਰ ਇਹਨਾਂ ਅਧਿਆਪਕਾਂ ਵੱਲੇ ਵੀ ਪਿੱਠ ਕਰਕੇ ਬੈਠੀ ਹੈ, ਜਦੋਂ ਕਿ ਅਧਿਆਪਕ ਪਿਛਲੇ ਲੰਬੇ ਸਮੇਂ ਤੋਂ ਮੋਹਾਲੀ ਲਗਾਤਾਰ ਸੰਘਰਸ਼ ਦੇ ਮੈਦਾਨ ਵਿੱਚ ਵੀ ਨੇ ਤੇ ਸਕੂਲਾਂ 'ਚ ਵੀ ਆਪਣਾ ਕੰਮ ਕਰ ਰਹੇ ਆ। ਇਸੇ ਤਰ੍ਹਾਂ ਹੀ SSA ਅਧੀਨ ਇੱਕ ਟੀਚਰ ਭਰਤੀ ਹੋਏ ਸੀ, ਉਹ ਰੈਗੂਲਰ ਹੋ ਗਏ ਬੜੇ ਜਦੋਜਹਿਦ ਨਾਲ, ਪਰ ਉੱਥੇ ਕੰਮ ਕਰਦੇ SLA, ਉਹ ਵੀ 18-20 ਹਜ਼ਾਰ ਤਨਖਾਹ ਲੈਣ ਲਈ ਮਜਬੂਰ ਨੇ ਤੇ ਸਰਕਾਰ ਉਹਨਾਂ ਦੀ ਕੋਈ ਸੁਣਨ ਲਈ ਤਿਆਰ ਨਹੀਂ, ਲਾਰੇ ਲੱਪੇ ਤੋਂ ਵੱਧ ਕੁਝ ਨਹੀਂ, ਔਰ ਸਰਕਾਰ ਦੀ ਉਹਨਾਂ ਵੱਲ ਵੀ ਪਿੱਠ ਆ। ਇਸ ਤੋਂ ਅੱਗੇ ਆਈਏ, ਇੱਕ ਦਫ਼ਤਰੀ ਸਟਾਫ ਆ ਜਿਹਦੀ ਗਿਣਤੀ ਲਗਭਗ 1000 ਦੇ ਕਰੀਬ ਆ। ਉਹਨਾਂ 'ਚ ਮਿਡ ਡੇ ਮੀਲ ਕਰਮਚਾਰੀ ਵੀ ਨੇ ਤੇ ਦਫ਼ਤਰੀ ਕਰਮਚਾਰੀ ਵੀ ਆ, ਡਾਟਾ ਆਪਰੇਟਰ ਵੀ ਆ। ਉਹਨਾਂ 'ਚੋਂ ਜਿਹੜੇ ਅਕਾਊਂਟੈਂਟ ਨੇ 22, ਉਹਨਾਂ ਨੂੰ 35,000 ਰੁਪਈਆ ਮਿਲਦਾ, ਔਰ ਜੇ ਠੀਕ ਤਨਖਾਹ ਹੋਵੇ ਤੇ ਉਹ 60-70 ਤੇ ਜਾਣਗੇ। ਇਸ ਤਰ੍ਹਾਂ ਮਿਡ ਡੇ ਮੀਲ ਦੇ ਬਲਾਕ ਮੈਨੇਜਰ ਆ, ਜਿਨ੍ਹਾਂ ਨੂੰ 25,000 ਰੁਪਈਆ ਮਿਲਦਾ, 216 ਚਾਹੀਦੇ ਆ, ਪਰ 216 ਦਾ ਕੰਮ 104 ਕਰ ਰਿਹਾ, ਮਤਲਬ ਇੱਕ ਜਣਾ ਦੋ ਦਾ ਕੰਮ ਕਰ ਰਿਹਾ। ਇਸੇ ਤਰ੍ਹਾਂ ਕੋਈ 22 ਡਾਟਾ ਐਂਟਰੀ ਆਪਰੇਟਰ ਨੇ, ਉਹਨਾਂ ਨੂੰ 12,000 ਹੀ ਸਿਰਫ ਮਿਲਦਾ। ਤੁਸੀਂ ਅੰਦਾਜ਼ਾ ਕਰੋ ਕਿ 400 ਰੁਪਈਆ ਦਿਹਾੜੀ। ਔਰ ਇਹ ਸਾਰੇ ਜਿਹੜੇ ਕੰਪਿਊਟਰ ਟੀਚਰ ਨੇ, ਇਹ ਦਫ਼ਤਰੀ ਸਟਾਫ ਆ, ਇਹ ਔਨ ਮੈਰਿਟ ਨੇ, ਇਹਨਾਂ ਨੂੰ ਰੈਗੂਲਰ ਕਰਨ ਲਈ ਸਰਕਾਰ ਨੂੰ ਕੋਈ ਬਹਾਨਾ ਨਹੀਂ ਮਿਲਦਾ। ਇਸੇ ਤਰ੍ਹਾਂ ਜਿਹੜੇ ਸਪੈਸ਼ਲ ਐਜੂਕੇਟਰ ਆ, ਇਹ ਵੀ ਬਿਲਕੁਲ ਔਨ ਮੈਰਿਟ ਆ।
ਸੋ ਜਿਹੜਾ ਵੀ ਇਹਨਾਂ ਚੋਂ ਅਧਿਆਪਕ, ਦਫ਼ਤਰੀ ਸਟਾਫ ਕੋਈ ਮੰਗ ਕਰਦਾ, ਇਹਨਾਂ ਦੀ ਕਿਸੇ ਦੀ ਵੀ ਕੋਈ ਨਜਾਇਜ਼ ਮੰਗ ਨਹੀਂ ਗੀ। ਕਦੀ ਕਿਸੇ ਅਫਸਰ ਦੀ, ਕਿਸੇ ਮੰਤਰੀ ਦੀ ਹਿੰਮਤ ਨਹੀਂ ਪੈ ਸਕਦੀ ਵੀ ਉਂਗਲ ਕਰਕੇ ਕਹਵੇ ਵੀ ਆਹ ਤੁਹਾਡੀ ਮੰਗ ਗਲਤ ਆ, ਕਿਉਂਕਿ ਇਹ ਆਪਣੀ ਮੰਗ ਤੋਂ ਵੀ ਘੱਟ ਮੰਗ ਰਹੇ ਆ। ਔਰ ਇਸੇ ਤਰ੍ਹਾਂ 40-45 ਹਜ਼ਾਰ ਦੇ ਕਰੀਬ ਮਿਡ ਡੇ ਮੀਲ ਵਰਕਰ ਆ ਜਿਹੜਾ, ਜਿਹਦੀ 100 ਰੁਪਈਆ ਦਿਹਾੜੀ ਆ। ਸਵੇਰੇ ਉਹ ਸੁੱਖ ਨਾਲ ਸਕੂਲ ਲੱਗਦਿਆਂ ਹਾਜ਼ਰ ਹੋ ਜਾਂਦੇ ਆ। ਫਿਰ ਤੁਹਾਨੂੰ ਪਤਾ ਰੋਟੀ ਖਵਾਉਣ ਦਾ, ਕਿਸੇ ਸਕੂਲ 'ਚ 100 ਬੱਚਾ, ਕਿਸੇ 'ਚ 1000 ਬੱਚਾ ਰੋਟੀ ਖਵਾਉਣ ਵਾਲਾ, ਤੇ ਕਿੰਨਾ ਕੰਮ ਹੁੰਦਾ ਅੱਗ ਅੱਗੇ, ਇਹ ਕਰਨਾ ਬਹੁਤ ਰਿਸਕੀ ਕੰਮ ਹੈ। ਉਹਨਾਂ ਨੂੰ ਸਿਰਫ 3200 ਰੁਪਈਆ ਮਿਲਦਾ ਔਰ ਗਰਮੀਆਂ ਦੀਆਂ ਛੁੱਟੀਆਂ ਇੱਕ ਮਹੀਨਾ ਉਹ ਵੀ ਕੱਟ ਲਿਆ ਜਾਂਦਾ, ਪਰ 11 ਮਹੀਨੇ ਦੀ ਤਨਖਾਹ ਹੀ ਉਹਨਾਂ ਨੂੰ ਮਿਲਦੀ ਹੈ। ਅੰਦਾਜ਼ਾ ਕਰੋ, ਇਹ 75,000 ਅਧਿਆਪਕ, ਦਫ਼ਤਰੀ ਸਟਾਫ ਤੇ ਮਿਡ ਡੇ ਮੀਲ ਵਰਕਰ ਕਿਸ ਦਿਸ਼ਾ ਵਿੱਚੋਂ ਗੁਜ਼ਰ ਰਿਹਾ ਹੈ। ਤੇ ਸਰਕਾਰ ਕਿਹੜੀ ਹੈ? ਆਮ ਆਦਮੀ ਪਾਰਟੀ ਦੀ, ਜਿਹੜੇ ਬੜੇ ਬੜੇ ਇਸ਼ਤਿਹਾਰ ਲਾ ਕੇ ਇਹ ਕਹਿੰਦੀ ਆ ਵੀ ਐਜੂਕੇਸ਼ਨ ਦਾ ਮਿਆਰ ਤਾਂ ਸਾਡੇ ਤੋਂ ਬਿਨਾਂ ਦੁਨੀਆ ਤੇ ਕਿਤੇ ਹੈ ਹੀ ਨਹੀਂ। ਉਹਦੇ ਅਧੀਨ ਸਕੂਲਾਂ 'ਚ ਕੰਮ ਕਰਦੇ ਇਹ ਵੱਖ-ਵੱਖ ਕਿਸਮ ਦੇ ਅਧਿਆਪਕ, ਇਹ ਮਿਡ ਡੇ ਮੀਲ ਕਰਮਚਾਰੀ, ਦਫ਼ਤਰੀ ਸਟਾਫ ਤੇ ਵਰਕਰ, ਤੁਸੀਂ ਅੰਦਾਜ਼ਾ ਲਾਓ ਇਹਨਾਂ ਦੀ ਆਪਣੀ ਹਾਲਤ ਕੀ ਹੈ। ਤੇ ਇਹ ਸਰਕਾਰ ਜਿਹੜੀ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੀ ਆ, ਤੇ ਜਦੋਂ ਇਹ ਉਹਨਾਂ ਮੰਤਰੀਆਂ ਦੇ, ਮੁੱਖ ਮੰਤਰੀ ਦੇ ਘਰਾਂ ਅੱਗੇ ਜਾ ਕੇ ਫਿਰ ਇਨਕਲਾਬ ਜਿੰਦਾਬਾਦ ਕਰਦੇ ਆ, ਫਿਰ ਜੋ ਸਖਤੀ ਪੁਲਿਸ ਕਰਦੀ ਹੈ, ਉਹ ਮੈਨੂੰ ਕਹਿਣ ਦੀ ਲੋੜ ਨਹੀਂ। ਉਹ ਆਪਾਂ ਸਾਰੇ ਅਖਬਾਰਾਂ 'ਚ ਰੋਜ਼, ਸੋਸ਼ਲ ਮੀਡੀਆ ਤੇ ਔਰ ਵੱਖ-ਵੱਖ ਨਿਊਜ਼ ਚੈਨਲ ਤੇ ਵੇਖਦੇ ਹਾਂ। ਸੋ ਅੱਜ ਇਹ ਗੱਲਬਾਤ ਕਰਨ ਦਾ ਮੇਰਾ ਮਕਸਦ ਇਹ ਹੀ ਹੈ ਵੀ ਜਿਹੜੇ ਅਧਿਆਪਕ ਨੂੰ ਬਹੁਤ ਸੰਤੁਸ਼ਟ ਹੋਣਾ ਚਾਹੀਦਾ, ਕਿਉਂਕਿ ਸਾਡੇ ਤਾਂ ਇਹ ਗੱਲ ਵੀ ਬੜੀ ਮਸ਼ਹੂਰ ਆ ਕਿ ਸਾਡੇ ਭੁੱਖਿਆਂ ਤੋਂ ਭਗਤੀ ਨਾ ਹੋਵੇ, ਆਹ ਲੈ ਫੜ ਮਾਲਾ ਆਪਣੀ। ਵੀ ਭਗਤੀ ਵੀ ਭੁੱਖਿਆਂ ਤੋਂ ਨਹੀਂ ਹੁੰਦੀ। ਤੇ ਜਿਨ੍ਹਾਂ ਸਕੂਲਾਂ 'ਚ ਸਾਡੇ ਬੱਚਿਆਂ ਨੂੰ ਇੱਕ ਆਉਣ ਵਾਲੇ ਹੋਣਹਾਰ ਨਾਗਰਿਕ ਬਣਾਉਣਾ, ਉਹਨਾਂ ਨੂੰ ਵਧੀਆ ਟੈਕਨੀਸ਼ੀਅਨ ਬਣਾਉਣਾ ਹੈ, ਉਹਨਾਂ ਨੂੰ ਚੰਗੇ ਵਰਕਰ ਬਣਾਉਣਾ, ਉਹਨਾਂ ਦੀ ਜੇ ਇਹ ਹਾਲਤ ਆ ਤੇ ਅੰਦਾਜ਼ਾ ਕਰੋ ਵੀ ਇਹ ਸਰਕਾਰ ਦੇ ਵਿੱਦਿਆ ਨੂੰ ਉੱਚਾ ਚੁੱਕਣ ਦੇ ਦਾਅਵੇ ਔਰ ਵਿੱਦਿਆ ਨੂੰ ਪਹਿਲ ਦੇਣ ਦੇ ਦਾਅਵੇ ਕਿੰਨੇ ਕੁ ਠੀਕ ਨੇ, ਕਿੰਨੇ ਕਸੌਟੀ ਤੇ ਉਤਰਦੇ ਆ। ਇਹ ਆਪਣਾ ਸਾਰਿਆਂ ਦਾ ਫਰਜ਼ ਆ ਵੀ ਇਸ ਗੱਲ ਨੂੰ ਸਮਝ ਕੇ ਤੇ ਇੱਕ ਰਾਜ ਪ੍ਰਬੰਧ ਵਿੱਚ ਕਿਹੋ ਜਿਹਾ ਸਕੂਲ ਸਿਸਟਮ ਚਾਹੀਦਾ, ਉਹਦੀ ਗੱਲ ਕਰੀਏ। ਇਸ ਦੇ ਨਾਲ ਹੀ ਖਤਮ ਕਰਦਿਆਂ ਮੈਂ ਬੇਨਤੀ ਕਰਦਾ ਵੀ ਜੇ ਗੱਲਬਾਤ ਠੀਕ ਲੱਗੀ ਆ ਤੇ ਆਪਾਂ ਇਸ Haaq ਚੈਨਲ, ਜਿਹਦੇ ਰਾਹੀਂ ਹਾਕ ਮਾਰਨ ਦੀ ਕੋਸ਼ਿਸ਼ ਆ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀਏ, ਲਾਈਕ ਕਰੀਏ, ਸ਼ੇਅਰ ਕਰੀਏ। ਬਹੁਤ ਬਹੁਤ ਧੰਨਵਾਦ।